ਮਰਨ ਤੋਂ ਡਰਦੇ ਹੋ ਬਾਦਸ਼ਾਹੋ, ਕਮਾਲ ਕਰਦੇ ਹੋ ਬਾਦਸ਼ਾਹੋ, ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹੋ। tajammul kalim ਛੱਬੀ ਮਾਰਚ ਉੱਨੀ ਸੌ ਸੱਠ ਨੂੰ ਲਹਿੰਦੇ punjab ਦੇ ਜ਼ਿਲ੍ਹਾ kasur ਦੇ ਚੂਨੀਆਂ 'ਚ ਜੰਮਿਆ ਉਹ ਸ਼ਾਇਰ ਜੋ ਜਿੰਨੇ ਭਰੇ ਮਨ ਨਾਲ ghazal ਲਿਖਦਾ ਹੈ, ਪੜ੍ਹਨ ਲੱਗਿਆਂ ਓਨਾ ਹੀ ਅੰਦਰੋਂ ਡੁੱਲ੍ਹ ਜਾਂਦਾ ਹੈ ਤੇ ਉਸ ਦਾ ਦੁੱਖ ਅੱਥਰ ਬਣ ਕੇ ਅੱਖਾਂ 'ਚੋਂ ਬਾਹਰ ਆ ਜਾਂਦਾ ਹੈ।
ਖੁਸ਼ੀਆਂ ਮੈਥੋਂ ਆਸੇ ਪਾਸੇ, ਹੂੰ ਨੋਟ ਦੇ ਅੱਗੇ ਨੋਟ ਦੇ ਪਿੱਛੇ।
ਵਾਹ ਬਈ ਵਾਹ, ਵਾਹ ਵਾਹ ਵਾਹ, ਕਿਆ ਬਾਤ।
ਵਾਹ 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 ਵਾਹ।
ਤੇਰੀ ਅੱਖ ਨੇ ਚੁੱਟਿਆ ਮੈਨੂੰ,
ਹੂੰ
ਮੇਰਾ ਹੱਥ ਸੀ ਚੋਟ ਦੇ ਪਿੱਛੇ।
ਬਈ ਵਾਹ।
ਬਚਪਨ ਵਿੱਚ ਹੀ ਸਿਰ ਟੋਕਰੀ ਚੁੱਕ ਕੇ ਅਮਰੂਦ ਵੇਚੇ, ਮਿਸਤਰੀਆਂ ਮਗਰ ਦਿਹਾੜੀਆਂ ਕੀਤੀਆਂ। ਥੁੜਾਂ ਮਾਰਿਆ ਬਚਪਨਾ ਉਸ ਦੀਆਂ ਲਿਖਤਾਂ 'ਚ ਆਮ ਮਿਲਦਾ ਹੈ। ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹ ਦੇ ਦਾਣੇ ਚੱਬੋ ਫੱਕੇ ਨਾ ਮਾਰੋ। ਬਾਲ ਖਿਡੌਣੇ ਵੇਂਹਦਾ ਏ ਤੇ ਕੀ ਹੋਇਆ, ਬਾਲ ਖਿਡੌਣੇ ਵੇਂਹਦਾ ਏ ਤੇ ਕੀ ਹੋਇਆ, ਆਪੇ ਟੁਰ ਜਾਵੇਗਾ ਧੱਕੇ ਨਾ ਮਾਰੋ। tajammul kalim ਬਾਹਰਲੇ ਦੇਸ਼ਾਂ 'ਚ ਆਪਣੀ ghazal ਕਹਿਣ ਅਨੇਕਾਂ ਵਾਰ ਗਿਆ। ਵੱਡੀਆਂ ਸਟੇਜਾਂ ਤੇ ਉਸ ਦਾ ਆਪਣਾ ਦੁੱਖ ਆਪਣੀ ਜ਼ੁਬਾਨ ਤੋਂ ਹੀ ਭਰੇ ਮਨ ਨਾਲ ਬਾਹਰ ਨਿਕਲ ਜਾਂਦਾ ਹੈ।
ਖੁਸ਼ੀਆਂ ਮੈਥੋਂ ਆਸੇ ਪਾਸੇ, ਹੂੰ ਨੋਟ ਦੇ ਅੱਗੇ ਨੋਟ ਦੇ ਪਿੱਛੇ।
ਵਾਹ ਬਈ ਵਾਹ।
ਗਰੀਬੀ 'ਚ ਸਾਰੀ ਉਮਰ ਕੱਢਣ ਵਾਲੇ ਕਲੀਮ ਦੀ ਬਾਗੀ ਕਲਮ ਸਮਿਆਂ ਖਿਲਾਫ ਬਗਾਵਤ ਕਰਦੀ ਏ। ਬਾਹਾਂ ਥੱਕ ਗਈਆਂ ਤੇ ਸਮਿਆਂ ਵੇਖ ਲਵੀਂ, ਮੇਰੀ ਕਲਮ ਨੇ ਰਾਈਫਲ ਚੁੱਕੀ ਹੋਵੇਗੀ। ਐਨੀ ਛੇਤੀ ਮੌਤ ਨੇ ਕਿਸ ਤਰ੍ਹਾਂ ਲੱਭਿਆ ਏ, ਮੇਰੇ ਵਿੱਚ ਹੀ ਕਿਧਰੇ ਲੁਕੀ ਹੋਵੇਗੀ। ਕਿਸੇ ਨੇ Punjabi ਨੂੰ ਉਲਾਂਭਾ ਦਿੱਤਾ ਕਿ ਇਹ ਕਾਬਿਲ ਜ਼ੁਬਾਨ ਨਹੀਂ। ਇਹ ਮਿਹਣਾ ਲਾਹੁਣ ਲਈ tajammul kalim Punjabi ਵਿੱਚ ਹੀ ghazal ਕਰਨ ਲੱਗੇ ਤੇ ਲੋਕਾਂ ਦੀਆਂ ਦੁੱਖ ਤਕਲੀਫਾਂ, ਜ਼ਿੰਦਗੀ ਦੀਆਂ ਤਲਖ ਹਕੀਕਤਾਂ Punjabi ghazal 'ਚ ਪੇਸ਼ ਕਰਕੇ ਇਸ ਨੂੰ ਨਵਾਂ ਮੁਹਾਂਦਰਾ ਤੇ ਨਵਾਂ ਸੁਭਾਅ ਦਿੱਤਾ ਤੇ ਕਲੀਮ ਦੇ ਸ਼ੇਅਰਾਂ ਦੀ ਉਮਰ ਸਦੀਆਂ ਦੇ ਹਾਣ ਦੀ ਹੋ ਗਈ। ਦੋਵਾਂ ਸਦੀਆਂ ਤੀਕਰ ਜੀਣਾ,
ਦੋਹਾਂ ਸਦੀਆਂ ਤਿੱਕਰ ਜੀਣਾ, ਚੱਜ ਦੇ ਸ਼ੇਰ ਤੇ ਚੱਜ ਦੇ ਬੰਦੇ। ਕਸਮੇ ਮੰਜ਼ਲ ਮਿਲ ਜਾਣੀ ਸੀ, ਇੱਕ ਪਾਸੇ ਜੇ ਭੱਜਦੇ ਬੰਦੇ।
ਭੁੱਖ, ਦੁੱਖ, ਥੁੜਾਂ, ਮੌਤ ਤੇ ਨਿਰਾਸ਼ਾ ਨੂੰ ਸਾਦੀ ਜ਼ੁਬਾਨ 'ਚ ਸਿਰਫ ਕਲੀਮ ਹੀ ਕਹਿ ਸਕਦਾ ਹੈ। ਦਿਨ ਤੇ ਗਿਣ ਮੈਂ ਮਰ ਜਾਣਾ ਈ, ਤੇਰੇ ਬਿਨ ਮੈਂ ਮਰ ਜਾਣਾ ਈ।
ਮੈਂ ਗੁੱਡੀ ਦੇ ਕਾਗਜ਼ ਵਰਗਾ, ਤੂੰ ਕਿਣ ਮਿਣ ਮੈਂ ਮਰ ਜਾਣਾ ਈ। ਜਿਹੜੇ ਦਿਨ ਤੂੰ ਕੰਡ ਕਰਨੀ ਏ, ਉਸੇ ਦਿਨ ਹੀ ਮੈਂ ਮਰ ਜਾਣਾ ਈ। ਬਰਫ਼ਾਂ ਹੇਠ ਤੰਦੂਰ, ਵਿਹੜੇ ਦਾ ਰੰਗ, ਹਾਣ ਦੀ ਸੂਲੀ, ਚੀਕ ਦਾ ਮੰਜ਼ਰ, ਕਮਾਲ ਕਰਦੇ ਓ ਬਾਦਸ਼ਾਹੋ tajammul kaleem ਦੀਆਂ ਪ੍ਰਕਾਸ਼ਿਤ ਕਿਤਾਬਾਂ ਨੇ। ਬਾਈ ਮਈ ਦੋ ਹਜ਼ਾਰ ਪੱਚੀ ਨੂੰ Punjabi ਮਾਂ ਬੋਲੀ ਦਾ ਇਹ ਪੁੱਤਰ ਜਿਸਮਾਨੀ ਤੌਰ ਤੇ ਸਾਨੂੰ ਸਦਾ ਲਈ ਅਲਵਿਦਾ ਆਖ ਗਿਆ, ਪਰ ਆਪਣੇ ਸ਼ੇਅਰਾਂ ਦੀ ਬਦੌਲਤ ਮਾਂ ਬੋਲੀ ਤੋਂ ਅਸੀਸਾਂ ਲੈ ਸਦਾ ਜਿਉਂਦਾ ਰਹੇਗਾ। ਨਿਵੇਕਲੀ ਜਿਹੀ ਜ਼ਮੀਨ ਜੋਗਾ, ਖਿਆਲ ਅੱਥਰ ਏ ਪੀਣ ਜੋਗਾ, ਬੜਾ ਹੀ ਸੁੱਚਾ ਏ ਪਿਆਰ ਮਾਂ ਦਾ, ਬੁਰਾ ਵੀ ਆਖੇ ਤੇ ਜੀਣ ਜੋਗਾ। ਕਲੀਮ ਦੇ ਜਨਾਜ਼ੇ ਮਗਰ ਲੋਕਾਂ ਦੀ ਭੀੜ ਇਹ ਦੱਸਦੀ ਏ ਕਿ ਉਹ ਬੇਸ਼ੱਕ ਯਤੀਮ ਸੀ, ਪਰ ਲੱਖਾਂ ਲੋਕਾਂ ਦਾ ਦਿਲ ਜਿੱਤ ਕੇ ਮਰਿਆ।